ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ Binder Kaur, ਸਵਾਗਤ ਹੈ ਜੀ ਤੁਹਾਡਾ ਮਾਂ ਬੋਲੀ ਪੰਜਾਬੀ ਚੈਨਲ 'ਤੇ ਜੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਇੱਕ ਅੱਜ ਆਪਾਂ ਪੰਜਾਬੀ ਲੋਕ ਗੀਤ ਸੁਣਾਉਣੇ ਤੁਹਾਨੂੰ, ਇਹ ਬਹੁਤ ਸੋਹਣਾ ਹੈ ਅਤੇ ਇਹ ਬਹੁਤ ਪਿਆਰ ਵਾਲੀਆਂ ਗੱਲਾਂ ਹਨ ਇਹਦੇ ਵਿੱਚ, ਅਤੇ ਨਾਲੇ ਰਿਸ਼ਤੇ ਦੱਸੇ ਜਾਂਦੇ ਹਨ ਵੀ ਕੀ ਹੁੰਦਾ ਹੈ ਜਦੋਂ ਇਕੱਲੀ ਜਨਾਨੀ ਘਰੇ ਰਹਿ ਜਾਂਦੀ ਹੈ ਅਤੇ ਬੰਦਾ ਨੌਕਰੀ ਚਲੇ ਜਾਂਦਾ ਹੈ, ਮੁਟਿਆਰ ਹੈ ਅਤੇ ਘਰ ਵਿੱਚ ਪਰਿਵਾਰ ਸਾਰਾ ਸਾਂਭਣ ਵਾਲਾ ਹੁੰਦਾ ਹੈ। ਅਤੇ ਲੋਕ ਕਹਿੰਦੇ ਹਨ ਵੀ ਗੁਆਂਢ ਦੀਵਾ ਜਗਦਾ ਹੋਵੇ ਤਾਂ ਕਦੀ ਸੜਨਾ ਨਹੀਂ ਚਾਹੀਦਾ, ਕੋਈ ਗੱਲ ਨਹੀਂ, ਚਾਨਣ ਆਪਣੇ ਘਰੇ ਵੀ ਉਨਾ ਹੀ ਹੁੰਦਾ ਹੈ ਜੇ ਗੁਆਂਢੀ ਦਾ ਦੀਵਾ ਜਗਦਾ ਹੈ, ਅਤੇ ਜੇ ਗੁਆਂਢ ਹਨੇਰਾ ਹੋਵੇ ਤਾਂ ਨਾਲ ਆਪਾਂ ਨੂੰ ਵੀ ਹਨੇਰਾ ਹੋ ਜਾਂਦਾ ਹੈ। ਕਿਸੇ ਦਾ ਸੁੱਖ ਵੇਖ ਕੇ ਦੁਖੀ ਨਹੀਂ ਹੋਣਾ ਚਾਹੀਦਾ। ਅਤੇ ਅੱਜ ਕੱਲ੍ਹ ਐਂ ਹੈ ਵੀ ਆਪਾਂ ਕਿਸੇ ਦਾ ਸੁੱਖ ਵੇਖ ਕੇ ਆਪਦੇ ਉਹਨਾਂ ਦੁੱਖ ਤੋਂ ਦੁਖੀ ਨਹੀਂ ਹੁੰਦੇ ਜਿੰਨਾ ਕਿਸੇ ਦੇ ਸੁੱਖ ਤੋਂ ਦੁਖੀ ਹੁੰਦੇ ਹਾਂ। ਪਰ ਨਹੀਂ, ਜੇ ਗੁਆਂਢ ਦੀਵਾ ਜਗਦਾ ਹੈ ਤਾਂ ਚਾਨਣ ਆਪਣੇ ਘਰੇ ਵੀ ਹੈ। ਜੇ ਖਾਲ 'ਚ ਪਾਣੀ ਜਾਂਦਾ ਹੈ ਨਾ, ਭਰਿਆ ਖਾਲ ਹੈ ਅਤੇ ਪਾਸੇ ਬੰਨੇ 'ਤੇ ਵੀ ਪਾਣੀ ਦੀ ਸਲਾਬ ਹੋ ਜਾਂਦੀ ਹੈ। ਗੁਆਂਢ ਆਪਾਂ ਨੂੰ ਵੀ ਸੁੱਖ ਹੋ ਜਾਂਦਾ ਹੈ ਜੇ ਗੁਆਂਢੀ ਸੁਖੀ ਵੱਸਦਾ ਹੋਵੇ। ਸਿਆਣੇ ਦੀ ਗੱਲ ਹੈ ਵੀ ਗੁਆਂਢ ਕੁਬੱਤਾ ਕਦੇ ਨਾ ਹੋਵੇ, ਕੁੜਮ ਕੁਬੱਤਾ ਹੋਵੇ। ਉਹ ਆਉਂਦਾ ਹੈ ਅਤੇ ਜਾਂਦਾ ਹੈ, ਪਰ ਗੁਆਂਢ ਦੀ ਤਾਂ ਆਪਾਂ ਨੂੰ ਕਿਸੇ ਵੇਲੇ ਵੀ ਲੋੜ ਪੈ ਜਾਂਦੀ ਹੈ। ਅਤੇ ਇਹ ਚੀਜ਼ਾਂ ਆਪਾਂ ਨੂੰ ਬਣਾ ਕੇ ਰੱਖਣੀਆਂ ਚਾਹੀਦੀਆਂ ਹਨ ਵੀ ਗੁਆਂਢ ਨਾਲ ਤਾਂ ਜ਼ਰੂਰ ਬਣਾਉਣੀ ਚਾਹੀਦੀ ਹੈ। ਦੁੱਖ ਸੁੱਖ ਵੇਲੇ ਗੁਆਂਢ ਹੀ ਆਪਣੇ ਕੰਮ ਆਉਂਦਾ ਹੈ। ਰਿਸ਼ਤੇਦਾਰ ਤਾਂ ਕਦੀ ਪਹੁੰਚ ਕੇ ਆਵੇਗਾ, ਪਰ ਗੁਆਂਢ ਨੂੰ ਤਾਂ ਹਰਦਮ ਆਪਦੇ ਕੋਲ ਰੱਖਣਾ ਚਾਹੀਦਾ ਹੈ ਦੁੱਖ ਸੁੱਖ ਵੇਲੇ, ਅਤੇ ਉਹਨੂੰ ਵੇਖ ਕੇ ਖੁਸ਼ ਹੋਣਾ ਚਾਹੀਦਾ ਹੈ ਕਿ ਜੇ ਤੇਰੇ ਘਰੇ ਖੁਸ਼ੀ ਖੁਸ਼ੀ ਹੈ ਤਾਂ ਕਦੀ ਮੇਰੇ ਘਰੇ ਵੀ ਆਵੇਗੀ। ਜਿਹੜਾ ਬੰਦਾ ਕਿਸੇ ਨੂੰ ਵੇਖ ਕੇ ਖੁਸ਼ ਹੁੰਦਾ ਹੈ, ਉਹਨੂੰ ਰੱਬ ਵੀ ਖੁਸ਼ੀ ਦਿੰਦਾ ਹੈ। ਪਰ ਜਿਹੜਾ ਬੰਦਾ ਕਿਸੇ ਨੂੰ ਵੇਖ ਕੇ ਸੜਦਾ ਹੈ, ਸੜਦਾ ਸੜਦਾ ਇੱਕ ਦਿਨ ਉਹ ਚਿਖਾ ਚੜ੍ਹ ਜਾਂਦਾ ਹੈ, ਪਰ ਉਹਦੀ ਉਹਦਾ ਸਾੜ ਮੱਠਾ ਨਹੀਂ ਹੁੰਦਾ। ਕਹਿੰਦੇ ਆ ਚਿੰਤਾ ਚਿਖਾ ਬਰਾਬਰ, ਉਹ ਚਿਖਾ ਵਿੱਚ ਬੰਦਾ ਚਲਾ ਜਾਂਦਾ ਹੈ। ਪਰ ਹਮੇਸ਼ਾ ਖੁਸ਼ ਰਹੋ ਅਤੇ ਖੁਸ਼ੀਆਂ ਮਾਣੋ, ਆਪਦਾ ਆਨੰਦ ਮਾਣੋ। ਜੇ ਥੋੜ੍ਹਾ ਹੈ ਤਾਂ ਥੋੜ੍ਹੇ 'ਚ ਖੁਸ਼ ਰਹੋ, ਜੇ ਬਹੁਤਾ ਹੈ ਤਾਂ ਬਹੁਤੇ, ਜੋ ਪਰਮਾਤਮਾ ਨੇ ਦਿੱਤਾ ਹੈ ਉਹਦਾ ਸ਼ੁਕਰ ਕਰੋ ਅਤੇ ਖੁਸ਼ੀ ਮਾਣੋ। ਪਰ ਇਸੇ ਤਰ੍ਹਾਂ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਣੀ ਹਾਂ ਅਤੇ ਸੁਣੋ ਅਤੇ ਖੁਸ਼ੀ ਖੁਸ਼ੀ ਇਹਨੂੰ ਸੁਣ ਕੇ ਖੁਸ਼ ਹੋਵੋ। ਲੰਮਾ ਏ ਵੇੜਾ ਓਏ ਲਾਲ ਵੇ ਵਿੱਚ ਕਲੀਆਂ ਦਾ ਬੂਟਾ ਈ ਓਏ, ਸੋਹਣਿਆ ਵਿੱਚ ਕਲੀਆਂ ਦਾ ਬੂਟਾ ਈ ਓਏ। ਜੋ ਕਲੀਆਂ ਕਲੀਆਂ ਦਾ ਬੂਟਾ ਈ ਓਏ, ਲਾਲ ਵੇ ਚੁਗ ਰਹੀਆਂ ਮੈਂ ਕਲੀਆਂ ਈ ਓਏ। ਸੋਹਣਿਆ ਮੈਂ ਚੁਗਦੀਆਂ ਕਲੀਆਂ ਈ ਓਏ। ਚੁਗ ਚੁਗ ਕਲੀਆਂ ਈ ਓਏ, ਲਾਲ ਵੇ ਤੇਰੇ ਸੀਨੇ ਮੈਂ ਧਰੀਆਂ ਈ ਓਏ। ਸੋਹਣਿਆ ਤੇਰੇ ਸੀਨੇ ਮੈਂ ਧਰੀਆਂ ਈ ਓਏ। ਸਜਣਾ ਸੀ ਕੈਂਠਾ ਈ ਓਏ, ਲਾਲ ਵੇ ਸਜ ਰਹੀਆਂ ਨੇ ਕਲੀਆਂ ਈ ਓਏ। ਸੋਹਣਿਆ ਸਜ ਰਹੀਆਂ ਨੇ ਕਲੀਆਂ ਈ ਓਏ। ਛੱਡ ਕੇ ਨਾ ਜਾਣਾ ਈ ਓਏ, ਲਾਲ ਵੇ ਘਰ ਬੁੱਢੜੇ ਨੇ ਮਾਪੇ ਈ ਓਏ। ਸੋਹਣਿਆ ਘਰ ਬੁੱਢੜੇ ਨੇ ਮਾਪੇ ਈ ਓਏ। ਬੁੱਢੜੇ ਨੇ ਮਾਪੇ ਈ ਓਏ, ਲਾਲ ਵੇ ਉਹ ਤਾਂ ਅੱਖੀਆਂ ਮਾਨ ਆਖੇ ਈ ਓਏ। ਸੋਹਣਿਆ ਵੇ ਉਹ ਤਾਂ ਅੱਖੀਆਂ ਮਾਨ ਆਖੇ ਈ ਓਏ। ਛੱਡ ਕੇ ਨਾ ਜਾਣਾ ਈ ਓਏ, ਲਾਲ ਵੇ ਘਰ ਪੈਣਾ ਕਵਾਰੀ ਓਏ। ਸੋਹਣਿਆ ਵੇ ਘਰ ਪੈਣਾ ਕਵਾਰੀ ਓਏ। ਛੱਡ ਕੇ ਨਾ ਜਾਣਾ ਈ ਓਏ, ਲਾਲ ਵੇ ਤੇਰੇ ਸਿਰ ਸਰਦਾਰੀ ਓਏ। ਸੋਹਣਿਆ ਵੇ ਤੇਰੇ ਸਿਰ ਸਰਦਾਰੀ ਓਏ। ਛੱਡ ਕੇ ਨਾ ਜਾਣਾ ਈ ਓਏ, ਲਾਲ ਵੇ ਘਰ ਖੁੱਲੇ ਚੁਬਾਰੇ ਓਏ। ਸੋਹਣਿਆ ਵੇ ਘਰ ਖੁੱਲੇ ਚੁਬਾਰੇ ਓਏ। ਛੱਡ ਕੇ ਨਾ ਜਾਣਾ ਈ ਓਏ, ਲਾਲ ਵੇ ਤੇਰੇ ਵੀਰ ਕੁਆਰੇ ਓਏ। ਸੋਹਣਿਆ ਵੇ ਤੇਰੇ ਵੀਰ ਕੁਆਰੇ ਓਏ। ਛੱਡ ਕੇ ਨਾ ਜਾਣਾ ਈ ਓਏ, ਲਾਲ ਵੇ ਸਾਨੂੰ ਪੇਕੇ ਦੀਆਂ ਗਲੀਆਂ ਈ ਓਏ। ਸੋਹਣਿਆ ਵੇ ਸਾਨੂੰ ਪੇਕੇ ਦੀਆਂ ਗਲੀਆਂ ਈ ਓਏ।
ਪੇਕੇ ਦੀਆਂ ਗਲੀਆਂ ਈ ਓਏ ਲਾਲ ਵੇ, ਸਾਨੂੰ ਮੁਸ਼ਕਲ ਬਣੀਆਂ ਈ ਓਏ, ਸੋਹਣਿਆ ਵੇ ਸਾਨੂੰ ਮੁਸ਼ਕਲ ਬਣੀਆਂ ਈ ਓਏ। ਛੱਡ ਕੇ ਨਾ ਜਾਣਾ ਈ ਓਏ ਲਾਲ ਵੇ, ਸਾਨੂੰ ਵਿੱਚ ਸ਼ਰੀਕੇ ਵਿੱਚ ਸ਼ਰੀਕਾਂ ਈ ਓਏ, ਸੋਹਣਿਆ ਵੇ ਸਾਨੂੰ ਵਿੱਚ ਸ਼ਰੀਕਾਂ ਈ ਓਏ, ਵਿੱਚ ਸ਼ਰੀਕਾਂ ਈ ਓਏ। ਲਾਲ ਵੇ ਸਾਨੂੰ ਲਾਉਂਦੇ ਨੇ ਲੀਕਾਂ ਈ ਓਏ, ਸੋਹਣਿਆ ਵੇ ਸਾਨੂੰ ਲਾਉਂਦੇ ਨੇ ਲੀਕਾਂ ਈ ਓਏ। ਛੱਡ ਕੇ ਨਾ ਜਾਣਾ ਈ ਓਏ ਲਾਲ ਵੇ, ਸਾਨੂੰ ਸੁੰਨੀ ਹਵੇਲੀ ਓਏ, ਸੋਹਣਿਆ ਵੇ ਸਾਨੂੰ ਸੁੰਨੀ ਹਵੇਲੀ ਓਏ। ਤੇਰੇ ਤਾਂ ਪਿੱਛੋਂ ਓਏ ਲਾਲ ਵੇ ਸਾਡਾ ਕੋਈ ਨਾ ਬੇਲੀ ਓਏ, ਸੋਹਣਿਆ ਵੇ ਸਾਡਾ ਕੋਈ ਨਾ ਬੇਲੀ ਓਏ। ਛੱਡ ਕੇ ਨਾ ਜਾਣਾ ਈ ਓਏ ਲਾਲ ਵੇ, ਸਾਨੂੰ ਸੁੰਨੀ ਹਵੇਲੀ ਓਏ, ਸੋਹਣਿਆ ਵੇ ਸਾਨੂੰ ਸੁੰਨੀ ਹਵੇਲੀ ਓਏ। ਤੇਰੇ ਤਾਂ ਪਿੱਛੋਂ ਓਏ ਲਾਲ ਵੇ ਸਾਡਾ ਸਤਿਗੁਰ ਬੇਲੀ ਓਏ, ਸੋਹਣਿਆ ਵੇ ਸਾਡਾ ਸਤਿਗੁਰ ਬੇਲੀ ਓਏ। ਲੰਮਾ ਏ ਵੇੜਾ ਓਏ ਲਾਲ ਵੇ, ਵਿੱਚ ਕਲੀਆਂ ਦਾ ਬੂਟਾ ਈ ਓਏ, ਸੋਹਣਿਆ ਵੇ ਵਿੱਚ ਕਲੀਆਂ ਦਾ ਬੂਟਾ ਈ ਓਏ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ, ਬਹੁਤ ਸੋਹਣਾ ਹੈ, ਇਹਦੀ ਆਵਾਜ਼ ਵੀ ਬਹੁਤ ਹੈ, ਪਰ ਜਦੋਂ ਮੈਂ ਤਾਂ ਗਾਇਆ ਮੈਨੂੰ ਬੜਾ ਆਨੰਦ ਆਇਆ ਵੀ, ਕਿਉਂਕਿ ਲੋਕ ਗੀਤ ਵੀ ਕਈ ਇਹੋ ਜਿਹੇ ਹੁੰਦੇ ਹਨ, ਇਹ ਰੂਹ ਦੀ ਖੁਰਾਕ ਹੁੰਦੀ ਹੈ, ਕਿਉਂਕਿ ਰੂਹ ਦੀ ਖੁਰਾਕ ਹਰ ਇੱਕ ਬੰਦੇ ਨੂੰ ਚਾਹੀਦੀ ਹੈ। ਮੈਂ ਤਾਂ ਆਪਦੀਆਂ ਭੈਣਾਂ ਨੂੰ ਹੱਥ ਜੋੜ ਕੇ ਇਹ ਗੱਲ ਕਹਿੰਦੀ ਹਾਂ ਵੀ ਤੁਸੀਂ ਚੌਂਕੇ ਚੁੱਲ੍ਹੇ ਵਿੱਚ ਇਹ ਪੰਜਾਬੀ ਲੋਕ ਗੀਤ ਜ਼ਰੂਰ ਗਾਇਆ ਕਰੋ, ਕਿਉਂਕਿ ਜਿਹੜੇ ਪੰਜਾਬੀ ਲੋਕ ਗੀਤ ਹੁੰਦੇ ਹਨ ਇਹ ਇੱਕ ਮਨ ਦਾ ਵੈਰਾਗ ਹੁੰਦੇ ਹਨ ਅਤੇ ਪਰ ਇਹਦੇ ਨਾਲ ਖੁਸ਼ੀ ਵੀ ਹੁੰਦੀ ਹੈ। ਆਪਾਂ ਡਿਪਰੈਸ਼ਨ ਤੋਂ ਬਚ ਜਾਂਗੇ, ਆਪਣਾ ਬੀ ਪੀ ਹਾਈ ਹੋਣੋਂ ਹਟ ਜੂਗਾ। ਇਹ ਚੀਜ਼ਾਂ ਬਿਲਕੁਲੋਂ ਵੀ ਨਹੀਂ ਹੁੰਦੀਆਂ।
ਮੈਂ ਤੁਹਾਨੂੰ ਇਹ ਵਾਅਦੇ ਨਾਲ ਕਹਿੰਦੀ ਹਾਂ, ਤੁਸੀਂ ਪੰਜਾਬੀ ਲੋਕ ਗੀਤ ਗਾਇਆ ਕਰੋ, ਖੁਸ਼ ਰਿਹਾ ਕਰੋ, ਕਿਉਂਕਿ ਆਪਣਾ ਧਿਆਨ ਇੱਧਰ ਉਹ ਸੋਚਣ ਵੱਲੇ ਧਿਆਨ ਹੀ ਨਹੀਂ ਹੁੰਦਾ। ਅਤੇ ਹਰ ਇੱਕ ਬੰਦੇ ਨੂੰ ਇਹ ਚੀਜ਼ ਚਾਹੀਦੀ ਹੈ। ਜੇ ਮੇਰੇ ਵੀਰ ਆ ਵਹਿੰਦੇ, ਜੇ ਮੇਰੀਆਂ ਭੈਣਾਂ ਵਹਿੰਦੀਆਂ, ਇਹਨਾਂ ਸਾਰਿਆਂ ਨੂੰ ਇਹਨਾਂ ਚੀਜ਼ਾਂ ਵੱਲੇ ਧਿਆਨ ਜ਼ਰੂਰੀ ਦੇਣਾ ਚਾਹੀਦਾ, ਕਿਉਂਕਿ ਪਹਿਲਿਆਂ ਲੋਕਾਂ ਨੂੰ ਤਾਂ ਹੀ ਬਿਮਾਰੀਆਂ ਘੱਟ ਸੀ। ਉਹ ਪੰਜਾਬੀ ਲੋਕ ਗੀਤ ਬੀਬੀਆਂ ਚੌਂਕਿਆਂ ਚੁੱਲ੍ਹਿਆਂ ਵਿੱਚ ਕਰਦੀਆਂ ਸੀ ਅਤੇ ਕੰਮ ਵੀ ਬਹੁਤ ਕਰਦੀਆਂ ਸੀ, ਉਹਨਾਂ ਉੱਤੇ ਰੋਹਬ ਵੀ ਬਹੁਤ ਹੁੰਦਾ ਸੀ। ਅੱਜ ਕੱਲ੍ਹ ਤਾਂ ਉਹ ਰੋਹਬ ਰਹਿ ਨਹੀਂ ਗਿਆ ਅਤੇ ਉਹ ਖੁਸ਼ ਰਹਿੰਦੀਆਂ ਸੀ ਅਤੇ ਇਸੇ ਤਰ੍ਹਾਂ ਹੀ ਉਹ ਆਪਦਾ ਵਲਵਲੇ ਗਾਉਂਦੀਆਂ ਰਹਿੰਦੀਆਂ ਸੀ ਅਤੇ ਰਾਗ ਕੱਢ ਲੈਂਦੀਆਂ ਸੀ। ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਖੁਸ਼ ਰਹੋ ਅਤੇ ਆਨੰਦ ਮਾਣੋ।